ਕਰਾਂਗੇ ਕਿ ਆਖਿਰ ਰਿਮਾਂਡ ਕਿਉਂ ਦਿੱਤਾ ਗਿਆ, ਕੀ ਕੁਝ ਹੋਇਆ ਕੱਲ੍ਹ ਉਹਨਾਂ ਦੇ ਨਾਲ ਕੋਰਟ ਦੇ ਵਿੱਚ ਵੀ ਤੇ ਜਿੱਥੇ ਰਿਮਾਂਡ ਰੂਮ 'ਚ ਰੱਖਿਆ ਗਿਆ ਉੱਥੇ ਵੀ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ, ਧੰਨਵਾਦ।
ਰਜਿੰਦਰ ਸਿੰਘ ਜੀ, ਬਹੁਤ ਮੁਸ਼ਕਲਾਂ ਵੱਧ ਗਈਆਂ ਨੇ। ਸਾਬਕਾ ਡੀਜੀਪੀ ਜਿਹੜੇ ਕਿ ਇੱਕਦਮ ਗਾਇਬ ਹੋ ਗਏ ਸੀ, ਅਦਾਲਤ ਚੌਟਾਪਾ ਦਾ ਇੱਕਦਮ ਆ ਗਏ ਨੇ ਸਾਹਮਣੇ। ਉਹ ਕਹਿੰਦੇ ਅੱਜ ਉਹਨਾਂ ਨੇ 2 ਵਜੇ ਬਿਆਨ ਆਪਣੇ ਦਰਜ ਕਰਾਣੇ ਨੇ ਤੇ ਤੁਹਾਨੂੰ ਦੱਸਦਾ ਕਿ ਇਹ ਬਿਆਨ ਚੰਡੀਗੜ੍ਹ ਦੇ ਇੱਕ ਯਾਨੀ ਕਿ ਪੁਲਿਸ ਉਹਨਾਂ ਦਾ ਸਟੇਸ਼ਨ ਹੈ, ਉੱਥੇ ਦਰਜ ਹੋਣੇ ਨੇ ਬਿਆਨ।
ਹਾਂਜੀ, ਉਹਨਾਂ ਵੱਲੋਂ ਇਹ ਆਫਰ ਆਈ ਹੈ ਵੀ ਮੈਂ ਬਿਆਨ ਦਰਜ ਕਰਾਉਂਗਾ, ਉਹਨਾਂ ਨੂੰ ਬੁਲਾਇਆ ਗਿਆ ਤੇ ਆ ਕੇ ਉਹ ਮਤਲਬ ਹੈੱਡ ਆਫਿਸ ਦੇ ਵਿੱਚ ਇੱਥੇ ਆਪਦੇ ਬਿਆਨ ਨੇ ਦਰਜ ਕਰਾ ਦੇਣੇ, ਕਿਉਂਕਿ FIR ਉਹਨਾਂ ਦੇ ਸਮੇਂ ਦੇ ਵਿੱਚ ਮੋਹਾਲੀ ਕੋਰਟ, ਇੱਥੇ ਮੋਹਾਲੀ ਥਾਣੇ ਵਿੱਚ ਦਰਜ ਕੀਤੀ ਗਈ ਸੀ।
ਜੀ।
ਇਸ ਕਰਕੇ ਉਹਨਾਂ ਦਾ ਫਰਜ਼ ਬਣਦਾ ਸੀ ਵੀ ਜਿਹੜਾ ਕੇਸ ਕੋਈ ਮਤਲਬ ਸ਼ੁਰੂ ਕੀਤਾ ਹੈਗਾ ਉਹਨੂੰ ਤਣ ਪੱਤਣ ਲਾਇਆ ਜਾਵੇ।
ਤੁਹਾਨੂੰ ਤੇ ਆਪਣੇ ਦਰਸ਼ਕਾਂ ਦੱਸ ਦੇਣਾ, ਇਹੋ ਹੀ ਡੀਜੀਪੀ ਨੇ ਜਿਹੜੇ ਕਿ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਸਾਬਕਾ ਪੰਜਾਬ ਦੇ, ਉਦੋਂ ਇਹਨਾਂ ਲਗਾਇਆ ਗਿਆ ਸੀ ਤੇ ਉਦੋਂ ਹੀ ਵਿਕਰਮ ਮਜੀਠੀਆ ਡਰੱਗ ਮਾਮਲੇ ਪਹਿਲੀ ਵਾਰ ਜੇਲ੍ਹ ਦੀ ਹਵਾ ਵੀ ਖਾ ਕੇ ਆਏ ਸੀ। ਇਹ ਉਹੀ ਮਾਮਲਾ ਦੁਬਾਰਾ ਉੱਠ ਗਿਆ ਦੇਖੋ।
ਨਹੀਂ, ਇਹ ਉਹ ਮਾਮਲਾ ਤਾਂ ਨਹੀਂ ਹੈ ਜੀ ਹਲੇ, ਮਤਲਬ ਇਹ ਮਾਮਲੇ ਨੇ ਰੰਗ ਫੜਨਾ, ਕਿਉਂਕਿ ਉਹ ਜਿਹੜਾ ਮਾਮਲਾ ਸੀਗਾ ਉਹ ਡਰੱਗ ਨਾਲ ਸੰਬੰਧਿਤ ਸੀਗਾ, 296185 ਵਾਲਾ ਮਸਲਾ ਸੀਗਾ, ਤੇ ਜਿਹੜਾ ਇਹ ਹੈ ਇਹ ਮਨੀ ਲਾਂਡਰਿੰਗ ਆ ਜਾਇਦਾਦ, ਮਤਲਬ ਵੱਧ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦਾ ਮਸਲਾ, ਤੇ ਉਹ ਪੈਸੇ ਕਿੱਥੋਂ ਆਏ, ਕਿਸ ਤਰ੍ਹਾਂ ਆ ਗਿਆ, ਇਹ ਜਾਂਚ ਦਾ ਵਿਸ਼ਾ ਹੈ, ਫੈਸਲਾ ਕੋਰਟਾਂ ਨੇ ਕਰਨਾ ਹੈ ਤੇ ਜਵਾਬ ਇਹਦੇ ਮਜੀਠੀਆ ਸਾਹਿਬ ਨੇ ਦੇਣੇ ਆ ਵੀ ਕਿੱਥੋਂ ਪੈਸੇ ਕਿਸ ਤਰ੍ਹਾਂ ਆਏ ਨੇ।
ਜੀ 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 ਜੀ।
ਤੇ ਹੁਣ ਦੇਖੋ ਵੀ ਇਹ ਮਤਲਬ ਉੱਠਾ ਜਿਹੜਾ ਕਿਹੜੇ ਕਰਵਟ ਬੈਠਦਾ।
ਮੈਂ ਤੁਹਾਨੂੰ ਦੱਸਦਾ ਕਿ ਕੱਲ ਜਦੋਂ ਕੋਰਟ ਦੇ ਸੁਣਵਾਈ ਹੋਈ, ਉਹਨਾਂ ਨੂੰ 7 ਦਿਨ ਦਾ ਰਿਮਾਂਡ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਜਿਹੜੇ ਵਿਜੀਲੈਂਸ ਦੇ ਵਕੀਲ ਸੀ ਉਹਨਾਂ ਦਾ ਬਿਆਨ ਆਇਆ, ਕਹਿੰਦੇ ਵੀ ਜਦੋਂ ਉਹਨਾਂ ਦੀ ਟੀਮ ਗਈ ਸੀ ਵਿਜੀਲੈਂਸ ਦੀ ਉਹਨਾਂ ਦੇ ਘਰ, ਤਾਂ ਵਿਕਰਮ ਮਜੀਠੀਆ ਦੇ ਵੱਲੋਂ ਸਹੀ ਵਰਤਾਓ ਨਹੀਂ ਕੀਤਾ ਗਿਆ, ਅਫਸਰਾਂ ਯਾਨੀ ਕਿ ਸਹੀ ਸ਼ਬਦਾਵਲੀ ਵਰਤੋਂ ਨਹੀਂ ਕੀਤੀ ਗਈ। ਤੇ ਇਸੇ ਦੌਰਾਨ ਉਹਨਾਂ ਦੇ ਉੱਥੇ ਵੀ ਸਮਰਥਕ ਇਕੱਠੇ ਹੋਏ ਤੇ ਜਦੋਂ ਕੋਰਟ ਉਹਨਾਂ ਦੀ ਪੇਸ਼ੀ ਹੋਰ ਸੀ ਤਾਂ ਕੋਰਟ ਦੇ ਬਾਹਰ ਵੀ ਦਰਸ਼ਕ ਕਾਫੀ ਇਕੱਠੇ ਹੋ ਗਏ, ਜਿਸ ਕਰਕੇ ਅਦਾਲਤ ਨੇ ਇੱਕ ਵੱਡਾ ਫੈਸਲਾ ਲੈਣਾ ਪਿਆ ਵੀ ਇਹਨਾਂ ਨੂੰ ਅੰਦਰ ਹੀ ਭੇਜ ਦਿਓ, ਇਹ ਜੇ ਬਾਹਰ ਰਹੇ ਤਾਂ ਪੰਗਾ ਵੱਧ ਸਕਦਾ ਹੈ।
ਦੇਖੋ ਜੀ, ਜਿਹੜਾ ਮਤਲਬ ਅਫਸਰਸ਼ਾਹੀ ਨੂੰ ਥ੍ਰੈਟ ਕਰਨ ਵਾਲਾ ਇਹ ਤਾਂ ਸਿਸਟਮ ਗਲਤ ਹੈਗਾ, ਕਿਉਂਕਿ ਜੇ ਤੱਕ ਅਫਸਰਸ਼ਾਹੀ ਧੱਕੇ ਦੇ ਕੇ ਮਤਲਬ ਅੰਦਰ ਵੜਦੀ ਹੈ ਉਹ ਵੀ ਗਲਤ ਹੈ, ਤੇ ਜਿਹੜਾ ਕੋਈ ਅਫਸਰਸ਼ਾਹੀ ਦਾ ਮਾਨ ਸਨਮਾਨ ਨਹੀਂ ਕਰਦਾ ਉਹਨਾਂ ਨੂੰ ਥ੍ਰੈਟ ਵੀ ਗਾਹਾਂ ਦੇਖ ਲਾਂਗੇ ਐ ਕਰਨਾ, ਉਹ ਵੀ ਮਤਲਬ ਗਲਤ ਹੈ।
ਜੀ ਜੀ ਜੀ
ਇਹ ਇੱਕ ਟ੍ਰੈਂਡ ਹੈ ਨਾ ਜਿਹੜਾ ਇਹ ਮਤਲਬ ਇਹਨਾਂ ਵੱਲੋਂ ਹੀ ਪਹਿਲਾਂ ਚਲਾਇਆ ਗਿਆ, ਇਹ ਕੋਈ ਅੱਜ ਦਾ ਚੱਲਿਆ ਹੋਇਆ ਨਹੀਂ, ਇਹ ਤਾਂ 2007 ਤੋਂ ਵੀ ਪਹਿਲਾਂ 2005 ਦਾ ਚੱਲਿਆ ਹੋਇਆ ਹੈਗਾ।
ਹਾਂਜੀ ਹਾਂਜੀ
ਜਦੋਂ ਵੀ ਮਤਲਬ ਕੋਈ ਪਾਵਰਫੁੱਲ ਬੰਦਾ ਹੁੰਦਾ, ਉਹ ਕੋਈ ਜਾਂਚ ਵਗੈਰਾ ਦੀ ਕੋਈ ਉਹਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਮਤਲਬ ਉਹਨਾਂ ਹੱਥਾਂ ਦੇ ਨਾਲ ਫਿਰ ਮਤਲਬ ਗਲਤ ਤਰੀਕੇ ਨਾਲ ਪੇਸ਼ ਆਉਂਦਾ ਨਹੀਂ ਆਉਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਗੱਲ ਬੜੇ ਹੈਰਾਨੀ ਨਾਲ ਖੁਲਾਸੇ ਗੱਲ ਕੀਤੇ ਨੇ ਵਕੀਲ ਸਾਹਿਬ ਨੇ ਕਿ ਦੇਖੋ, ਚਾਹੇ ਤੁਸੀਂ ਹੋ ਚਾਹੇ ਮੈਂ ਆ, ਆਪਾਂ ਨੂੰ 4 ਲੱਖ ਰੁਪਏ ਇਕੱਠਾ ਕਰਨਾ ਹੋ ਜੇ ਨਾ, ਤਾਂ ਆਪਾਂ ਘੱਟੋ ਘੱਟ 4-5 ਮਹੀਨੇ ਟਾਈਮ ਮੰਗਦੇ ਆ ਬੰਦੇ ਤੋਂ ਵੀ ਇਹ ਅਸੀਂ ਕਰਾਂਗੇ, ਸਾਨੂੰ ਟਾਈਮ ਤਾਂ ਦੇਖਾਂਗੇ ਕਰਾਂਗੇ ਕਿ ਨਹੀਂ, ਇਹ ਵੀ ਨਾਲ ਸ਼ਰਤ ਹੁੰਦੀ ਹੈ। ਤੇ ਵਿਕਰਮ ਮਜੀਠੀਆ ਜਦੋਂ ਮੰਤਰੀ ਨਹੀਂ ਸੀ 2007 ਵਿੱਚ, ਤਾਂ ਉਹਨਾਂ ਦੀ ਜਿਹੜੀ ਆਮਦਨ ਦਿਖਾਈ ਗਈ ਸੀ ਉਹ 40 ਕਰੋੜ, ਤਾਂ ਜਦੋਂ ਮੰਤਰੀ ਬਣੇ ਉਸ ਤੋਂ ਬਾਅਦ ਹੀ ਉਹ ਆਮਦਨ ਵਧੀ 150% ਵੱਧ ਗਈ। ਇਹ 2 ਸਾਲ ਬਾਅਦ ਜਦੋਂ ਕੈਬਨਿਟ ਮੰਤਰੀ ਬਣੇ ਪੰਜਾਬ ਦੇ, ਤਾਂ ਇਹੀ ਆਮਦਨ 250% ਵੱਧ ਗਈ। ਤਾਂ ਇਹ ਵੀ ਸਵਾਲ ਵਿਕਰਮ ਮਜੀਠੀਆ ਖੜੇ ਹੁੰਦੇ ਨੇ ਕਿ ਇੰਨੀ ਆਮਦਨ, ਯਾਨੀ ਕਿ ਉਹਨਾਂ ਨੇ ਦਿਖਾਇਆ ਵੀ ਮੇਰੀ ਸਾਈਪਰਸ ਦੇ ਵਿੱਚ ਕੰਪਨੀਆਂ ਨੇ, ਇਹ ਵਾਲੀ ਕੰਪਨੀ ਸੀ, ਫਲਾਣਾ ਕੰਪਨੀ ਸੀ, ਪਰ ਜਿਹੜੇ ਕੱਲ ਕਹਿੰਦੇ ਲੈਪਟਾਪ ਤੇ ਕਾਗਜ਼ਾਤ ਬਰਾਮਦ ਹੋਏ ਨੇ ਵਿਜੀਲੈਂਸ ਨੂੰ, ਉਹਦੇ ਵਿੱਚ ਬੜੇ ਵੱਡੇ ਖੁਲਾਸੇ ਹਜੇ ਹੋਰ ਵੀ ਵਿਜੀਲੈਂਸ ਕਰੇਗੀ।
ਹਾਂ ਦੇਖੋ ਜੀ, ਖੁਲਾਸੇ ਉਹ ਤਾਂ ਹੋਏ ਤੋਂ ਹੀ ਪਤਾ ਲੱਗ ਸਕਦਾ, 15 ਹੈ ਜੀ, ਖੁਲਾਸੇ ਹੋਏ ਤੋਂ ਪਤਾ ਲੱਗ ਸਕਦਾ ਜੀ, ਹਲੇ ਉਹ ਤੋਂ ਪਹਿਲਾਂ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ।
ਜੀ
ਉਹ ਗੱਲ ਕਰ ਇਹ ਹੈ ਵੀ ਮਤਲਬ ਜਿਹੜਾ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਨਾ, ਹਾਂ ਤੁਹਾਡੇ ਰਹਿ ਗਏ, ਮੈਂ ਦੇ ਦੂੰਗਾ, ਲਵਾ ਲਓਗੇ।
ਜੀ। ਪਰ ਡਾਕਟਰ ਸਾਹਿਬ, ਗੱਲ ਇਹ ਹੈ ਨਾ, ਅੱਗ ਵੀ ਤਾਂ ਹੀ ਲੱਗਦੀ ਹੈ ਜੇ ਚੰਗਾਰੀ ਦਿਖਦੀ ਹੈ ਕਿੱਥੇ। ਹੈਲੋ
ਹਾਂਜੀ, ਗੱਲ ਇਹ ਹੈ ਨਾ ਵੀ ਮਤਲਬ ਜਿਹੜੇ ਇਸ ਤਰ੍ਹਾਂ ਦੇ ਕਾਗਜ਼ੀ ਕਾਰਵਾਈਆਂ ਨੇ ਪਹਿਲਾਂ ਕੀਤੀਆਂ ਹੋਈਆਂ, ਉਹ ਫਿਰ ਗਲਤ ਕਾਰਵਾਈ ਜੀ ਹੋ ਜਾਂਦੀ ਹੈ। ਹੁਣ ਜਦੋਂ ਇਹਨਾਂ ਦੇ ਆਪਦੇ ਤੇ ਪੈਂਦੀ ਹੈ, ਹੁਣ ਥੋੜਾ ਜਿਹਾ ਮਤਲਬ ਇਹਨਾਂ ਨੂੰ ਦੁੱਖ ਲੱਗਦਾ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ 3 ਲੱਖ ਮੁੰਡੇ ਦੇ ਉੱਤੇ ਇਸੇ ਤਰ੍ਹਾਂ ਹੀ ਨਜਾਇਜ਼ ਪਾਏ ਸੀ 185।
ਜੀ, ਇਹੀ ਤੁਹਾਡੇ ਦੀ ਗੱਲ ਅਮਨ ਅਰੋੜਾ ਨੇ ਜਦੋਂ ਰਿਮਾਂਡ ਤੋਂ ਬਾਅਦ ਦਿੱਤੀ ਹੈ ਅਦਾਲਤ ਦੇ ਫੈਸਲਾ ਆਉਣ ਤੋਂ ਬਾਅਦ ਵੀ ਤੁਸੀਂ ਜਦੋਂ ਲੋਕਾਂ ਦੇ ਬੱਚਿਆਂ ਨੂੰ ਯਾਨੀ ਕਿ ਟੰਗਦੇ ਸੀ, ਪਰਚੇ ਪਾਏ ਗਏ, ਉਦੋਂ ਤਾਂ ਤੁਸੀਂ ਬੜੇ ਖੁਸ਼ ਹੁੰਦੇ ਸੀ, ਹੁਣ ਤੁਹਾਡੇ ਤੇ ਪਰਚਾ ਪੈ ਗਿਆ ਤਾਂ ਤੁਸੀਂ ਉਹਨੂੰ ਡਰੱਗ ਨਾਲ ਜੋੜ ਰਹੇ ਹੋ, ਵੀ ਤੁਸੀਂ ਉਹਨੂੰ ਗਲਤ ਕਹਿ ਰਹੇ ਹੋ, ਤੁਹਾਡਾ ਸ਼੍ਰੋਮਣੀ ਅਕਾਲੀ ਦਲ ਸਾਰਾ ਖਿਲਾਫ ਖੜਾ ਹੋ ਰਿਹਾ ਹੈ।
ਹਾਂ 35
ਤਾਂ ਜੇਕਰ ਤੁਸੀਂ ਸੱਚੇ ਹੋ ਤਾਂ ਫਿਰ ਜਾਂਚ ਵਿੱਚ ਸ਼ਾਮਲ ਹੋਵੋ ਨਾ।
ਹਾਂ ਜੀ, ਜਾਂਚ ਤਾਂ ਫਿਰ ਸ਼ਾਮਲ ਹੋਣਗੇ, ਜਾਂਚ ਹਾਲੇ ਰਿਮਾਂਡ ਵਾਲਾ ਕੰਮ ਚੱਲ ਰਿਹਾ, ਨਾਲ ਜਾਂਚ ਚੱਲ ਰਹੀ ਹੈ। ਜਦੋਂ ਇਹ ਸਿਰੇ ਲੱਗ ਗਈ, ਉਸ ਤੋਂ ਬਾਅਦ ਫਿਰ ਮਤਲਬ ਅਗਲੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਹੋਊਗੀ। ਦੇਖੋ ਮਤਲਬ ਹਜੇ ਰਿਮਾਂਡ ਦੇ ਵਿੱਚ ਤੇ ਅੱਜ ਡੀਜੀਪੀ ਸਾਹਿਬ ਜਿਹੜੇ ਉਹ ਨੇ ਆਪਣਾ ਕਰਵਾਉਣਗੇ ਬਿਆਨ ਦਰਜ, ਉਹਦੇ ਵਿੱਚ ਕੀ ਮਤਲਬ ਗਾਹਾਂ ਗੱਲ ਕਿਸ ਹਿਸਾਬ ਨਾਲ ਤੁਰਦੀ ਹੈ, ਇਹ ਥੋੜਾ ਜਿਹਾ ਹਲੇ ਇੰਤਜ਼ਾਰ ਕਰਨ ਵਾਲੀ ਗੱਲ ਹੈ। ਆਪਾਂ ਇਹਦੇ ਤੇ ਪਹਿਲਾਂ ਕੁਛ ਕਹਿ ਨਹੀਂ ਸਕਦੇ ਤਾਂ ਡੀਜੀਪੀ ਸਾਹਿਬ ਮਤਲਬ ਕੀ ਆ ਕੇ ਬਿਆਨ ਦਿੰਦੇ ਨੇ, ਕਿਉਂਕਿ ਉਹ ਡੀਜੀਪੀ ਸਾਹਿਬ ਦੇ ਜਿਹੜੇ ਬਿਆਨ ਹੋਣੇ ਉਹ ਡਰੱਗ ਨਾਲ ਸੰਬੰਧਿਤ ਮਸਲੇ ਹੋਣਗੇ।
ਜੀ ਜੀ।
ਜਿਹੜਾ ਇਹ ਕੇਸ ਹੈਗਾ ਇਹ ਆਮਦਨ ਤੋਂ ਵੱਧ ਪੈਸਿਆਂ ਦੇ ਸਰੋਤ ਵਾਲਾ ਮਸਲਾ ਆ ਗਿਆ। ਹੁਣ ਇਹਨੂੰ ਕਿਸ ਤਰ੍ਹਾਂ ਇਹ ਰਲਾ ਕੇ ਦੇਖਦੇ ਨੇ।
ਡਾਕਟਰ ਸਾਹਿਬ, ਇੱਕ ਹੋਰ ਬੜਾ ਇੱਕ ਭਾਵਨਾਤਮਕ ਸੀਨ ਹੈ। ਦੇਖੋ, ਬੱਚੇ ਸਾਰੇ ਸਾਂਝੇ ਹੁੰਦੇ ਨੇ। ਜਦੋਂ ਮਜੀਠੀਆ ਸਾਹਿਬ ਨੂੰ ਲੈ ਕੇ ਜਾ ਰਹੇ ਸੀ ਵਿਜੀਲੈਂਸ ਵਾਲੇ, ਤਾਂ ਆਪਣੇ ਬੱਚਿਆਂ ਨੂੰ ਪਹਿਲਾਂ ਮਿਲਦੇ ਨੇ, ਬੜੇ ਵਧੀਆ ਮਿਜਾਜ, ਵਧੀਆ ਗੱਲ ਹੈ, ਬੱਚੇ ਸਭ ਸਾਂਝੇ ਨੇ। ਤਾਂ ਬਾਅਦ ਚੋਂ ਤੁਸੀਂ ਪੰਜਾਬ ਦੇ ਸੀਐਮ ਨੂੰ ਸਿੱਧਾ ਧਮਕੀ ਦੇ ਰਹੇ ਹੋ, ਮੁੱਛਾਂ ਨੂੰ ਵੱਟ ਦੇ ਰਹੇ ਹੋ। ਇਹ ਗੱਲ ਵੀ ਕੱਲ ਕੋਰਟ ਨੇ ਨੋਟਿਸ ਕੀਤੀ ਹੈ, ਤਾਂ ਹੀ ਰਿਮਾਂਡ ਦਿੱਤਾ ਗਿਆ ਉਹਨਾਂ ਦਾ।
ਆ ਦੇਖੋ ਜੀ, ਫਿਰ ਜਿਹੜਾ ਥ੍ਰੈਟ ਵਾਲਾ ਸਿਸਟਮ ਹੁੰਦਾ ਕਿ ਗੁੱਸੇ 'ਚ ਆਇਆ ਬੰਦਾ ਕਰ ਦਿੰਦਾ, ਕਿਉਂਕਿ ਮਤਲਬ ਇਹਨਾਂ ਨੇ ਜਿਹੜੇ ਇੰਨੀਆਂ ਜਿਹੀਆਂ ਕਾਰਵਾਈਆਂ ਨੇ ਥੋੜ੍ਹੀਆਂ ਜਿਹੀਆਂ ਘੱਟ ਦੇਖੀਆਂ ਹੋਣਗੀਆਂ। ਜਦੋਂ ਇਹ ਕਾਰਵਾਈਆਂ ਹੁੰਦੀਆਂ ਨੇ ਫਿਰ ਮਤਲਬ ਜਿਹੜਾ ਇਸ ਤਰ੍ਹਾਂ ਦਾ ਤਰੀਕਾ ਹੈ ਨਾ, ਤੌਰ ਤਰੀਕਾ, ਇਹ ਗਲਤ ਹੈ, ਕਿਉਂਕਿ ਇਹ ਇੱਕ ਫਿਰ ਟ੍ਰੈਂਡ ਬਣ ਜਾਂਦਾ, ਕੱਲ੍ਹ ਨੂੰ ਹੋਰ ਬੰਦਾ ਵੀ ਇਸ ਤਰ੍ਹਾਂ ਕਿਸੇ ਦੀ ਜਾਂਚ ਵਾਸਤੇ ਕੋਈ ਅਫਸਰ ਜਾਈ ਜਾਂਦੀ ਹੈ ਤਾਂ ਉਹ ਵੀ ਬੰਦਾ ਇਸ ਤਰ੍ਹਾਂ ਕਰੂਗਾ।
ਕਿਉਂਕਿ ਵੀ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ, ਇੱਕ ਹੋਰ ਅਪਡੇਟ, ਵਿਜੀਲੈਂਸ ਦੇ ਐਸਐਸਪੀ ਜਿਹੜੇ ਉਹਨਾਂ ਦੇ ਘਰ ਗਏ ਸੀ, ਉਹਨਾਂ ਨੇ ਵੀ ਬਿਆਨ ਦਰਜ ਕਰਾਣੇ ਨੇ, ਉਹ ਵੀ ਸਾਹਮਣੇ ਆ ਗਏ ਨੇ। ਕੱਲ ਉਹਨਾਂ ਨੇ ਵੀ ਕਹਿਤਾ, ਕਹਿੰਦੇ ਵੀ ਮੈਂ ਉਹਨਾਂ ਦੀ ਪਤਨੀ ਨਾਲ ਘਰੇ ਕੋਈ ਬਦਤਮੀਜ਼ੀ ਨਹੀਂ ਕੀਤੀ ਸੀ, ਪਰ ਉਹਨਾਂ ਨੇ ਮੈਨੂੰ ਸ਼ਰੇਆਮ ਕਿਹਾ ਵੀ ਤੁਸੀਂ ਮੇਰੀ ਪਤਨੀ ਤੋਂ ਦੂਰ ਹਟ ਕੇ ਖੜੋ, ਜਦਕਿ ਮੈਂ ਦੂਰ ਹੀ ਖੜਾ ਸੀ, ਮੈਂ ਆਪਣੀ ਕਾਰਵਾਈ ਕਰ ਰਿਹਾ ਸੀ।
ਹਾਂ ਦੇਖੋ ਜੀ, ਫਿਰ ਇਹਦਾ ਬਿਆਨ ਉਧਰ ਉਧਰ ਹੀ ਬਿਆਨ ਹੋਣਗੇ, ਫਿਰ ਬਾਅਦ 'ਚ ਫੈਸਲਾ ਹੋਊਗਾ। ਮਤਲਬ ਦੋਸ਼ ਲਾਉਣ ਵਾਲਾ ਦੋਸ਼ ਲਾਉਂਦਾ ਹੁੰਦਾ, ਦੋਸ਼ ਮੁਕਤ ਹੋਣ ਵਾਲਾ ਜਿਹੜਾ ਕਹਿੰਦਾ ਉਹ ਕਹਿੰਦਾ ਬਈ ਮੈਂ ਬੇਦੋਸ਼ ਹਾਂ। ਇਹ ਤਾਂ ਜਦੋਂ ਹੁਣ ਉਦੋਂ ਬਾਅਦ ਫਿਰ ਇਹ ਜਾਂਚ ਜਿਹੜੇ ਵੱਡੀ ਅਫਸਰਸ਼ਾਹੀ ਹੈਗੀ ਉਹ ਜਾਂਚ ਦਾ ਮੁਲਾਂਕਣ ਕਰਨਗੇ।
ਪਰ ਡਾਕਟਰ ਸਾਹਿਬ ਸਵਾਲ ਇਹ ਵੀ ਖੜਾ ਹੁੰਦਾ ਹੈ, ਡਾਕਟਰ ਸਾਹਿਬ ਸਵਾਲ ਇਹ ਵੀ ਖੜਾ ਹੁੰਦਾ, ਡੀਜੀਪੀ, ਸਾਬਕਾ ਡੀਜੀਪੀ ਚਟੋਪਾਧਿਆਏ ਸਰਦਾਰ ਪਹਿਲਾਂ ਕਿੱਥੇ ਸੀ? ਜਦੋਂ ਇਹ ਕੇਸ ਕੱਲ ਉੱਠਿਆ ਤਾਂ ਇਹ ਅੱਜ ਹੀ ਬਿਆਨ ਕਿਉਂ ਦਰਜ ਕਰਾ ਰਹੇ ਆ? ਪਹਿਲਾਂ 2-3 ਸਾਲ ਕਿੱਥੇ ਗਾਇਬ ਹੋ ਗਏ ਸੀ? ਕੀ ਕੋਈ ਸਰਕਾਰੀ ਪ੍ਰੈਸ਼ਰ ਤਾਂ ਨਹੀਂ, ਕੋਈ ਯਾਨੀ ਕਿ ਪਾਰਟੀਆਂ ਦਾ ਦਬਾਅ ਤਾਂ ਨਹੀਂ ਜਿਹੜੇ ਸਾਹਮਣੇ ਆ ਗਏ ਇੱਕੋਦਮ? ਇਹ ਤਾਂ ਲੁੱਕ ਗਏ ਸੀਗੇ।
ਦੇਖੋ ਜੀ, ਉਹ ਤਾਂ ਜਦੋਂ ਕੋਈ ਕਿਸੇ ਨੂੰ ਬੁਲਾਊਗਾ ਉਦੋਂ ਹੀ ਆਊ, ਜਦੋਂ ਕੋਈ ਕਿਸੇ
ਨਹੀਂ ਬੁਲਾਇਆ ਨਹੀਂ, ਬੁਲਾਇਆ ਨਹੀਂ, ਨਾ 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 ਨਾ, ਗਲਤ, ਬੁਲਾਇਆ ਨਹੀਂ, ਆਪ ਆਏ ਹੈ, ਆਪ ਬਿਆਨ ਦਰਜ ਕਰਾਉਣ ਆ ਰਹੇ ਨੇ 2 ਵਜੇ।
ਇਹ ਜਿਹੜਾ ਇਸ ਤਰ੍ਹਾਂ ਦਾ ਦੇਖੋ, ਇਹ ਤਾਂ ਹੁਣ ਹਲੇ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਵੀ ਆਪ ਆਏ ਆ ਜਾਂ ਬੁਲਾਏ ਤੋਂ, ਕਿਉਂਕਿ ਵੱਡਾ ਅਫਸਰ ਹੈ, ਆਪਣੇ ਆਪ ਕਿਵੇਂ ਆਊ।
ਨਹੀਂ, ਯਾਨੀ ਕਿ ਦੇਖੋ ਚੰਨੀ ਸਾਹਿਬ ਦੇ ਖਾਸ ਸੀ, ਮੈਂ ਤੁਹਾਨੂੰ ਦੱਸਦਾ, ਤੁਹਾਡੇ ਹਰਮਨ ਪਿਆਰੇ ਨੇਤਾ ਰਹੇ ਬਾਜਵਾ ਸਾਹਿਬ, ਉਹ ਉਹਨਾਂ ਦੇ ਖਾਸ ਸੀ, ਉਦੋਂ ਗ੍ਰਹਿ ਮੰਤਰੀ ਸੀ ਪੰਜਾਬ ਦੇ, ਉਹਨਾਂ ਦੇ ਖਾਸ ਸੀ। ਕਿ ਉਹਨਾਂ ਨੇ ਤਾਂ ਨਹੀਂ ਭੜਕਾਇਆ ਵੀ ਹੁਣ ਜਾ, ਹੁਣ ਮਜੀਠੀਆ ਖਿਲਾਫ ਖੜਾ ਹੋ?
ਦੇਖੋ ਜੀ, ਕਿਸੇ ਦੇ ਜਿਹੜੇ ਵੱਡੇ ਅਫਸਰ ਹੁੰਦੇ ਨੇ, ਇਹ ਕਿਸੇ ਦੇ ਭੜਕਾਏ ਤੋਂ ਨਹੀਂ ਭੜਕਦੇ ਹੁੰਦੇ। ਜੋ ਇਹਨਾਂ ਨੂੰ ਠੀਕ ਲੱਗਦਾ ਹੁੰਦਾ ਜਾਂ ਕਾਨੂੰਨ ਸੰਵਿਧਾਨ ਦੇ ਮੁਤਾਬਕ ਇਹ ਬੰਨੇ ਹੁੰਦੇ ਨੇ, ਜੋ ਵੀ ਇਹਨਾਂ ਨੂੰ ਕਾਰਵਾਈ ਠੀਕ ਲੱਗਦੀ ਹੈ ਉਸ ਹਿਸਾਬ ਨਾਲ ਕਰਦੇ ਹੁੰਦੇ ਆ। ਕਿਸੇ ਦੇ ਭੜਕਾਉਣ ਨਾਲ ਜਾਂ ਕਿਸੇ ਦੇ ਉਕਸਾਉਣ ਨਾਲ ਜਿਹੜਾ ਆਈਪੀਐਸ ਅਫਸਰ ਹੈ ਜਾਂ ਆਈਏਐਸ ਅਫਸਰ ਹੈ ਉਹ ਨਹੀਂ।
ਡਾਕਟਰ ਸਾਹਿਬ, ਡਾਕਟਰ ਸਾਹਿਬ ਮੈਂ ਤੁਹਾਨੂੰ ਹੁਣ ਤੁਹਾਡੇ ਹੀ ਪੱਖ ਤੋਂ ਸਪਸ਼ਟ ਕਰਾਉਣਾ, ਤੁਸੀਂ ਹੁਣੇ ਮੰਨੋਗੇ। ਤੁਸੀਂ ਕਹਿ ਰਹੇ ਹੋ ਵੀ ਇਹ ਤਾਂ ਮਾਮਲਾ ਆਮਦਨ ਤੋਂ ਜ਼ਿਆਦਾ ਜਾਇਦਾਦ ਹੈ, ਠੀਕ ਹੈ, ਚਲੋ ਆਪਾਂ ਇਸ ਗੱਲ ਨਾਲ ਸੈਕਰੀਫਾਈਸ ਹਾਂ, ਤੇ ਫਿਰ ਦੂਜੇ ਪਾਸੇ ਉਹ ਬਿਆਨ ਦੇਣ ਆ ਰਹੇ ਡਰੱਗ ਮਾਮਲੇ 'ਚ, ਤਾਂ ਕਿਉਂ ਡਰੱਗ ਮਾਮਲੇ ਹੁਣ ਛੇੜਿਆ ਜਾ ਰਿਹਾ ਜਦ ਕਿ ਇਹ ਆਮਦਨ ਦਾ ਸਿਆਸਤ ਮਾਮਲਾ ਹੈ ਨਾ? ਇੱਧਰ ਵੀ ਬੋਲੋ ਨਾ। ਕਿਉਂ ਹੁਣ ਪਤਾ ਕੀ ਹੈ, ਇੱਕ ਬੰਦਾ, ਪੰਜਾਬ ਦੇ ਲੋਕਾਂ ਦਾ ਗੁਨਾਹਗਾਰ ਹੈ, ਉਹਨੇ ਪੰਜਾਬ ਦੇ ਲੋਕਾਂ ਦੇ ਪੈਸੇ ਖਾਦੇ ਨੇ, ਬਾਹਰ ਸਾਈਪਰਸ ਪੈਸੇ ਗਏ ਨੇ, ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਨਿਆਂ ਮਿਲਣ ਲੱਗਿਆ, ਤਾਂ ਹੁਣ ਅਜਿਹੇ ਅਫਸਰ ਸਾਹਮਣੇ ਆ ਰਹੇ ਨੇ ਤੇ ਤੁਹਾਡੇ ਵਰਗੇ ਬੰਦੇ ਉਹਨਾਂ ਦਾ ਸਾਥ ਦੇ ਰਿਹਾ, ਮੈਂ ਵੀ ਸਾਥ ਦੇ ਰਿਹਾ, ਮੈਂ ਵੀ ਮਜਬੂਰ ਹੋ ਰਿਹਾ ਇਸ ਗੱਲ ਲਈ ਮੰਨਣ ਲਈ, ਮੈਂ ਮੰਨਣਾ ਨਹੀਂ ਚਾਹੁੰਦਾ, ਪਰ ਤੁਸੀਂ ਕਰ ਰਹੇ ਹੋ ਮੈਨੂੰ ਮਜਬੂਰ।
ਦੇਖੋ ਜੀ, ਉਹ ਜਿਹੜਾ ਪੈਸਿਆਂ ਦਾ ਵਿੱਚ ਕਿਵੇਂ
ਤੁਸੀਂ ਕਹਿ ਰਹੇ ਹੋ ਹੁਣ ਉਹਨਾਂ ਨੂੰ ਆਉਂਦੇ, ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਆਏ, ਹੁਣ ਕਿਉਂ ਆਏ ਨੇ? ਇਹਦੇ ਵਿੱਚ ਕੋਈ ਸਿਆਸਤ ਖੇਡੀ ਜਾ ਰਹੀ ਹੈ।
ਉਹ ਦੇਖੋ, ਫਿਰ ਉਹ ਜਦੋਂ ਕੋਈ ਦੱਸੂ ਜਾਂ ਕੋਈ ਨੋਟਿਸ ਜਾਊ ਜਾਂ ਕੋਈ ਸੰਮਣ ਜਾਊ, ਉਦੋਂ ਹੀ ਬੰਦਾ ਜਾਂਦਾ ਹੈਗਾ। ਹੁਣ ਊਈਂ ਬਿਨਾਂ ਮਤਲਬ ਥੋੜੀ ਕੋਈ ਜਾਂਦਾ ਹੁੰਦਾ। ਜਦੋਂ ਕੋਈ ਉਹਨਾਂ ਨੂੰ ਬੁਲਾਇਆ ਗਿਆ, ਉਹ ਬੁਲਾਇਆ, ਉਹ ਜੋ ਉਹਨਾਂ ਦੇ ਹਿਸਾਬ ਸੀ, ਜੋ ਉਹਨਾਂ ਨੂੰ ਸਮਝ ਮੁਤਾਬਕ ਉਹਨਾਂ ਨੇ ਸਹੀ ਜੋ ਗੱਲ ਕੀਤੀ ਹੈ ਜਾਂ ਉਹਨਾਂ ਨੂੰ ਜੋ ਕੋਈ ਸਹੀ ਲੱਗਦਾ, ਉਹ ਆ ਕੇ ਆਪਦਾ ਬਿਆਨ ਦਰਜ ਕਰਵਾ ਦੇਣਗੇ। ਮਤਲਬ ਕੋਈ ਜੋ ਵੀ ਉਹਦੇ ਵਿੱਚ ਕੋਈ ਮਤਲਬ ਪ੍ਰਤੱਖਦਰਸ਼ੀ ਹੁੰਦਾ ਜਾਂ ਕੋਈ ਗਵਾਹ ਹੁੰਦਾ, ਉਹਨੇ ਤਾਂ ਫਿਰ ਆਪਦੇ ਬਿਆਨ ਦਰਜ ਕਰਾਉਣੇ ਹੀ ਪੈਂਦੇ ਹੁੰਦੇ ਨੇ। ਨਹੀਂ ਫਿਰ ਕੋਰਟ ਵੱਲੋਂ ਕੋਈ ਸੰਮਣ ਵਗੈਰਾ ਜਾਂ ਕੋਈ ਹੋਰ ਆ ਜਾਂਦਾ ਹੈਗਾ, ਮਤਲਬ ਉਹਨੂੰ ਤਾਂ ਬੰਦੇ ਨੂੰ ਜਾਣਾ ਹੀ ਪੈਂਦਾ। ਦਰਜ ਕਰਾਉਣਾ ਵੀ ਕੀ ਕਹਿਣਾ, ਉਹ ਉਹਦੀ ਆਪਦੀ ਮਰਜ਼ੀ ਹੁੰਦੀ ਹੈ ਵੀ ਆਪਦੀ ਮਰਜ਼ੀ ਦੇ ਮੁਤਾਬਕ ਉਹ ਕੋਈ ਵੀ ਬਿਆਨ ਦੇ ਸਕਦਾ।
ਜੀ।
ਗੱਲ ਕਰ ਉਹਨੂੰ ਉੱਥੇ ਜਾਣਾ ਤਾਂ ਪੈਣਾ ਹੁੰਦਾ, ਨਹੀਂ ਫਿਰ ਕੋਰਟ ਮਤਲਬ ਮਾਨਯੋਗ ਕੋਰਟਾਂ ਨੇ ਉਹ ਸੰਮਣ ਕਰ ਦਿੰਦੀਆਂ ਨੇ, ਫਿਰ ਉਹ ਤੋਂ ਬਾਅਦ ਅਰੈਸਟ ਵਾਰੰਟ ਕਰ ਦਿੰਦੀਆਂ ਨੇ। ਉਹ ਤਾਂ ਉੱਥੇ ਤਾਂ ਜਾਣਾ ਪੈਂਦਾ। ਕੋਈ ਵੀ ਬੰਦਾ ਮਤਲਬ ਕਾਨੂੰਨ ਤੋਂ ਉੱਪਰ ਨਹੀਂ ਹੈ, ਸਾਡੇ ਦੇਸ਼ ਦੇ ਵਿੱਚ ਕਾਨੂੰਨ ਹੀ ਸਰਵੋਪਰੀ ਹੈ।
ਕਿਉਂਕਿ ਡਾਕਟਰ ਸਾਹਿਬ, ਇਹ ਨਾ ਸਵਾਲ ਕੱਲ ਵੀ ਉੱਠੇ ਨੇ, ਪਰਸੋਂ ਵੀ ਉੱਠੇ ਨੇ ਭਗਵੰਤ ਮਾਨ ਸਰਕਾਰ ਤੇ ਕਿ ਤੁਸੀਂ ਬਗੈਰ ਸਬੂਤਾਂ ਤੋਂ ਹੱਥ ਪਾਉਂਦੇ ਹੋ ਤੇ ਹਰ ਵਾਰ ਜਿਹੜੇ ਬੰਦੇ ਨੇ ਉਹ ਨਿਕਲ ਜਾਂਦੇ ਨੇ। ਖਾਸ ਕਰ ਬਾਜਵਾ ਸਾਹਿਬ ਦਾ ਜ਼ਿਕਰ ਆਇਆ, ਰਵਨੀਤ ਬਿੱਟੂ ਦਾ ਜ਼ਿਕਰ ਆਇਆ ਵੀ ਇਹ ਨਿਕਲ ਗਏ ਬੰਦੇ, ਕੋਰਟਾਂ ਤੋਂ ਬਰੀ ਹੋ ਗਏ, ਤਾਂ ਕਹਿੰਦੇ ਵੀ ਐਦਾਂ ਹੀ ਮਜੀਠੀਆ ਬਾਹਰ ਆ ਜਾਣਗੇ। ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੁਸੀਂ ਸਹੀ ਕਹਿ ਰਹੇ ਹੋ, ਉਹਨਾਂ ਨੂੰ ਬੁਲਾਇਆ ਗਿਆ, ਉਹ ਜਾ ਰਹੇ ਨੇ। ਜਦੋਂ ਇਹ ਡੀਜੀਪੀ ਸੀ, ਜਦੋਂ ਇਹ ਨਾ ਇਹ ਸਿੱਟ ਤੇ ਵੀ ਹੋ ਰਹੇ ਨੇ, ਇਹ ਸਿੱਟ ਦੇ ਵਿੱਚ ਵੀ ਸ਼ਾਮਲ ਰਹੇ ਨੇ, ਉਦੋਂ ਇਹਨਾਂ ਨੇ ਆਪਣੇ ਬਿਆਨ ਕਿਉਂ ਨਹੀਂ ਦਰਜ ਕਰਾਏ? ਉਦੋਂ ਇਹ ਪਰਚੇ ਕਿਉਂ ਨਹੀਂ ਖੋਲ੍ਹੇ ਗਏ? ਇਹ ਦੇਖੋ, ਇਹ ਕਾਰਵਾਈ ਪਹਿਲਾਂ ਹੀ ਹੋ ਸਕਦੀ ਸੀ।
ਦੇਖੋ, ਕਾਰਵਾਈ ਤਾਂ ਕਈ ਵਾਰੀ ਦੇਰ ਆਏ ਦਰੁਸਤ ਆਏ ਹੋ ਜਾਂਦਾ, ਕਾਰਵਾਈ 'ਚ ਤਾਂ ਟਾਈਮ ਲੱਗ ਜਾਂਦਾ। ਗੱਲ ਕਰ ਇਹ ਹੈ ਵੀ ਜੇ ਇਹ ਕੇਸ ਦੇ ਵਿੱਚੋਂ ਇਹਨਾਂ ਦਾ ਕੁਝ ਨਾ ਨਿਕਲਿਆ ਜਾਂ ਕੇਸ ਇਹ ਕੋਈ ਬਦਲਾਖੋਰੀ ਦਾ ਵਾਲਾ ਮਤਲਬ ਹੋਇਆ, ਤਾਂ ਮਜੀਠੀਆ ਸਾਹਿਬ ਦਾ ਕੱਦ ਉੱਚਾ ਹੋ ਸਕਦਾ।
ਜੀ
ਤੇ ਜੇਕਰ ਕੇਸ ਸੱਚਾ ਹੋਇਆ, ਕੇਸ ਜਿਹੜਾ ਬਣਾਇਆ ਉਹਦੇ ਵਿੱਚ, ਤਾਂ ਫਿਰ ਮਤਲਬ ਸਰਕਾਰ ਦਾ ਕੱਦ ਉੱਚਾ ਹੋਏਗਾ।
ਜੀ ਜੀ
ਇਹਦੇ ਵਿੱਚ ਦੋਏ ਧਿਰਾਂ ਦੀ ਹੈ ਜਿਹੜੀ ਸ਼ਾਨ ਹੈ ਉਹ ਦਾਅ ਦੇ ਉੱਤੇ ਲੱਗੀ ਹੋਈ ਹੈ, ਕਿਉਂਕਿ ਕੁਝ ਵਿਰੋਧੀ ਧਿਰ ਦੇ ਲੀਡਰ ਨੇ ਜਿਹੜੇ ਉਹ ਵੀ ਮਤਲਬ ਮਜੀਠੀਆ ਸਾਹਿਬ ਦੇ ਨਾਲ ਉਹਨਾਂ ਦੀ ਹਾਂ 'ਚ ਹਾਂ ਮਿਲਾ ਰਹੇ ਨੇ, ਉਸ ਲੋਕ ਮਾਨ ਸਾਹਿਬ ਦੀ ਹਾਂ ਦੇ ਵਿੱਚ ਹਾਂ ਮਿਲਾ ਰੱਖੇ ਨੇ।
ਜੀ ਹਾਂ ਹਾਂ
ਦੋਨੇ ਦੀ ਇਹ ਮੁੱਛ ਦਾ ਸਵਾਲ ਬਣ ਗਿਆ। ਜੇ ਕੇਸ ਸੱਚਾ ਹੁੰਦਾ ਤਾਂ ਮਾਨ ਸਾਹਿਬ ਦੀ ਇਹਦੇ ਵਿੱਚ ਉਹ ਚੜ੍ਹਾਈ ਹੁੰਦੀ ਹੈ, ਜੇ ਕੇਸ ਝੂਠਾ ਹੋਇਆ ਤਾਂ ਇਹ ਨਹੀਂ ਪਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਮੁੱਖ ਮੰਤਰੀ ਦਾ ਕੈਂਡੀਡੇਟ 27 ਦੇ ਵਿੱਚ ਮਜੀਠੀਏ ਨੂੰ ਕਰ ਦੇਣਾ, ਕਿਉਂਕਿ ਕੁਝ ਕਾਂਗਰਸੀ ਵੀ ਮਤਲਬ ਇਹ ਬੋਲੀ ਬੋਲ ਰਹੇ ਨੇ।
ਜੀ ਹਾਂ, ਕਿਉਂਕਿ ਡਾਕਟਰ ਸਾਹਿਬ, ਜਿਹੜਾ ਉਹ ਘਰੋਂ ਜਿਹੜਾ ਸਮਾਨ ਬਰਾਮਦ ਹੋਇਆ ਨਾ, ਉਹਦੇ ਵਿੱਚ ਇੱਕ ਲੈਪਟਾਪ ਹੈ, ਕਈ ਫਰਜ਼ੀ ਮੋਬਾਈਲ ਨੇ ਤੇ ਕਈ ਦਸਤਾਵੇਜ਼ ਨੇ। ਤੇ ਤੁਹਾਨੂੰ ਪੁਖਤਾ ਜਾਣਕਾਰੀ ਦੇ ਦਿੰਦਾ ਜੋ ਮੇਰੇ ਕੋਲ ਹੁਣ ਆ ਗਈ ਹੈ, ਅਪਡੇਟ ਆ ਗਈ ਹੈ, ਇਹ ਮੈਨੂੰ ਭੇਜ ਦਿੱਤੀ ਗਈ ਮੈਡਮ ਵੱਲੋਂ। 570 ਕਰੋੜ ਰੁਪਏ ਦਾ ਘਪਲੇ ਦਾ ਯਾਨੀ ਕਿ ਕਾਗਜ਼ਾਤ ਬਰਾਮਦ ਹੋ ਚੁੱਕੇ ਨੇ ਕੱਲ ਅਦਾਲਤ ਨੂੰ, ਤਾਂ ਹੀ ਅਦਾਲਤ ਨੇ ਉਹਨਾਂ ਨੂੰ ਰਿਮਾਂਡ ਤੇ ਭੇਜਿਆ। ਹਾਲਾਂਕਿ ਇਹ ਜਾਣਕਾਰੀ ਸ਼ੋਅ ਬਹੁਤ ਲੇਟ ਕੀਤੀ ਗਈ ਅਦਾਲਤ ਵੱਲੋਂ।
ਹਾਂਜੀ, ਚਲੋ ਠੀਕ ਹੈ, ਬਸ ਮੈਂ ਥੋੜਾ ਜਿਹਾ ਇੱਧਰ ਬਹੁਤ ਬਹੁਤ ਧੰਨਵਾਦ।
ਚਲੋ ਠੀਕ ਹੈ ਜੀ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ, ਉਹਨਾਂ ਨੂੰ ਕੋਈ ਜਲਦੀ ਪੈ ਗਈ ਤਾਂ ਉਹਨਾਂ ਨੂੰ ਜਾਣਾ ਪੈ ਗਿਆ ਤੇ ਮੰਨਦੇ ਹਾਂ ਕਿ ਉਹਨਾਂ ਨੂੰ ਕੰਮ ਕਾਰ ਪੈ ਗਿਆ ਹੋਣਾ ਕੋਈ। ਤਾਂ ਜਿਹੜੀ ਗੱਲ ਹੈ, ਗੱਲ ਇਹ ਹੈ ਕਿ ਵਿਕਰਮ ਮਜੀਠੀਆ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਣ ਦਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੇਕਰ ਗੱਲ ਕੀਤੀ ਜਾਏ ਤਾਂ ਉਹਨਾਂ ਦੀ ਮੁਸ਼ਕਲਾਂ ਵੱਧ ਰਹੀਆਂ ਨੇ। ਅੱਜ ਜਿਹੜੇ ਡੀਜੀਪੀ ਸਿਧਾਰਥ ਚਟੋਪਾਧਿਆਏ, ਸਾਬਕਾ ਡੀਜੀਪੀ ਨੇ, ਉਹ ਬਿਆਨ ਦੇਣ ਆ ਰਹੇ 2 ਵਜੇ ਚੰਡੀਗੜ੍ਹ ਦੇ ਬਿਆਨ ਦਰਜ ਹੋਣਗੇ। ਤਾਂ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਇਹ ਜਿਹੜੇ ਬਿਆਨ ਨੇ ਇਹ ਕਿੱਦਾਂ ਦਰਜ ਹੋਣਗੇ, ਕੀ ਕੁਝ ਬਿਆਨਾਂ 'ਚ ਕਿਹਾ ਜਾਏਗਾ, ਇਹ ਹੁਣ ਸਾਰਾ ਕੁਝ ਪਤਾ ਲੱਗੇਗਾ 2 ਵਜੇ। ਪਰ ਜੇਕਰ ਗੱਲ ਕੀਤੀ ਜਾਵੇ ਕਿ ਜਿਹੜੇ ਸਾਡੇ ਉਹ ਨੇ ਸਾਬਕਾ ਮੰਤਰੀ ਮਜੀਠੀਆ ਜੀ, ਉਹਨਾਂ ਦੀਆਂ ਮੁਸ਼ਕਿਲਾਂ ਵੱਧ ਗਈਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਸਾਡੇ ਨਾਲ ਡਾਕਟਰ ਸਾਹਿਬ ਜੁੜੇ ਲਾਈਨ ਤੇ, ਉਹ ਲਾਈਨ ਤੋਂ ਟੁੱਟ ਚੁੱਕੇ ਨੇ। ਉਹਨਾਂ ਨੇ ਸਾਨੂੰ ਜੋ ਜਾਣਕਾਰੀ ਦਿੱਤੀ, ਉਹਨਾਂ ਕੋਲ ਸਮਾਂ ਥੋੜਾ ਘੱਟ ਸੀਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਲਾਈਨ ਤੇ ਲੈਣ ਦੇ, ਪਰ ਲਾਈਨ ਤੇ ਨਹੀਂ ਆ ਰਹੇ। ਉਹਨਾਂ ਕੋਲ ਸਮਾਂ ਘੱਟ ਸੀ, ਉਹ ਲਾਈਨ ਤੋਂ ਟੁੱਟ ਕੇ ਚੁੱਕੇ ਨੇ। ਤੇ ਜਿਹੜਾ ਦੋਸਤੋ ਸਾਡਾ ਅੱਜ ਦਾ ਵਿਸ਼ੇ ਸੀ ਕਿ ਅੱਜ ਸਾਬਕਾ ਜਿਹੜੇ ਡੀਜੀਪੀ ਨੇ ਸਿਧਾਰਥ ਚਟੋਪਾਧਿਆਏ, ਉਹ ਅੱਜ ਆਪਣੇ ਬਿਆਨ ਦਰਜ ਕਰਾਉਣਗੇ 2 ਵਜੇ ਚੰਡੀਗੜ੍ਹ ਦੇ ਵਿੱਚ। ਹਾਲਾਂਕਿ ਉਹ ਬਿਆਨ ਜਿਹੜੇ ਦਰਜ ਕਰਾ ਰਹੇ ਨੇ, ਉਹ ਕਰਾ ਰਹੇ ਨੇ ਡਰੱਗ ਮਾਮਲੇ ਵਿੱਚ। ਤਾਂ ਹੁਣ ਇਹ ਵੀ ਹੋ ਸਕਦਾ ਕਿ ਵਿਕਰਮ ਮਜੀਠੀਆ ਦਾ ਜਿਹੜਾ ਰਿਮਾਂਡ ਹੈ 7 ਦਿਨਾਂ ਦਾ, ਉਹ ਹੋਰ ਵੱਧ ਵੀ ਸਕਦਾ ਅੱਜ ਬਿਆਨਾਂ ਤੋਂ ਬਾਅਦ, ਕਿਉਂਕਿ ਵਿਜੀਲੈਂਸ ਬਿਊਰੋ ਨੂੰ ਇੱਕ ਹੋਰ ਨਵੀਂ ਚੀਜ਼ ਮਿਲ ਜੇਗੀ ਜੋ ਭਾਲ 'ਚ ਨੇ। ਪਰ ਵਿਜੀਲੈਂਸ ਬਿਊਰੋ ਨੇ ਖੁਲਾਸਾ ਕੀਤਾ ਹੈ ਕਿ 570 ਕਰੋੜ ਦੀ ਜਿਹੜੀ ਪ੍ਰਾਪਰਟੀ ਦਾ ਆਮਦਨ ਤੋਂ ਜ਼ਿਆਦਾ ਦਿਖਾਈ ਗਈ ਹੈ, ਜਿਹੜਾ ਲੈਣ ਦੇਣ ਹੋਇਆ, ਉਹ ਇਸ ਮਾਮਲੇ 'ਚ ਉਹਨਾਂ ਰਿਮਾਂਡ ਦਿੱਤਾ ਗਿਆ। ਹੁਣ ਦੇਖਦੇ ਹਾਂ ਕਿ ਵਿਜੀਲੈਂਸ ਬਿਊਰੋ ਦੇ ਜਿਹੜੀ ਜਾਂਚ ਉਹ ਕਿੱਥੇ ਤੱਕ ਤੈਅ ਹੁੰਦੀ ਹੈ ਤੇ ਅੱਜ ਡੀਜੀਪੀ 2 ਵਜੇ ਕੀ ਬਿਆਨ ਦਰਜ ਕਰਾਉਂਦੇ ਨੇ, ਜੋ ਕਿ ਇੱਕ ਅਹਿਮ ਕੜੀ ਬਣ ਸਕਦੇ ਨੇ ਵਿਕਰਮ ਮਜੀਠੀਆ ਦੀ ਇਸ ਕੇਸ ਦੇ ਨਾਲ। ਸੋ ਦੋਸਤੋ, ਜੋ ਵੀ ਖੁਲਾਸੇ ਹੋਣਗੇ, ਜੋ ਵੀ ਡੀਜੀਪੀ ਸਾਬਕਾ ਦੇ ਕੇ ਜਾਣਗੇ ਬਿਆਨ, ਜੋ ਕੁਝ ਸਾਹਮਣੇ ਆਏਗਾ, ਉਹ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi tv. ਤੇ ਦੋਸਤੋ, ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।